ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ ਬਾਈ ਜੀ, ਤੇ ਬਾਈ ਜੀ ਮਾਨਕ ਦੇ ਘਰੋਂ ਬਣ ਰਹੀ ਆ ਬਾਈ ਜੀ। ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਬਾਈ ਜੀ ਅੱਜ ਸੂਈ ਸਵਾਈ ਵਹਿੜ ਲੈ ਕੇ ਹਾਜ਼ਰ ਹੋਏ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸ਼ਨਦੀਪ, ਐਡਰੈਸ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਪੈਂਦਾ ਤੇ ਬਰਗਾੜੀ ਆਪਣੇ ਬਿਲਕੁਲ ਨੇੜੇ, ਡੇਢ ਕਿਲੋਮੀਟਰ ਵੜਦੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ। ਕੀ ਡਿਟੇਲ ਹੈ ਦੀ ਵੈੜ ਦੀ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਹਾਂਜੀ, ਤੇ ਕਦੋਂ ਸੂਈ ਆ ਜੀ?
ਹਾਂਜੀ, ਦੁੱਧ ਦਊਗੀ ਪੱਚੀ ਛੱਬੀ ਕਿਲੋ। ਇਹ ਸੁਬਾਹ ਹੀ ਸੂਈ ਹੈ ਜੀ।
ਸੁਬਾਹ ਚਾਰ ਕੁ ਵਜੇ ਸੂਈ ਹੈ।
ਹਾਂ, ਚਾਰ ਕੁ ਵਜੇ ਸੂਈ ਹੈ ਜੀ।
ਤੇ ਕੀ ਬੱਚਾ ਕੀ ਦਿੱਤਾ ਜੀ?
ਹਾਂ, ਪੱਚੀ ਛੱਬੀ ਬੱਚਾ ਦਾ ਬੱਚਾ ਜੀ।
ਬੱਚਾ ਦਿੱਤਾ ਜੀ। ਠੀਕ ਹੈ ਬਾਈ।
ਪੱਚੀ ਛੱਬੀ ਕਿਲੋ ਦੁੱਧ ਪਾਊਗੀ ਭੈਣ।
ਠੀਕ ਹੈ ਜੀ। ਤੇ ਜੇਰ ਬਾਈ ਜੀ?
ਜੇਰ ਜੂਰ ਕੰਪਲੀਟ ਪਈ ਹੈ ਜੀ।
ਕੰਪਲੀਟ ਪਈ ਆ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਵੀਰ ਜੀ ਤੁਸੀਂ ਆਪ ਕਰਨੀ ਆ। ਮੋੜ ਲਿਓ ਜੀ।
ਕੁਆਲਿਟੀ ਕੁਆਲਿਟੀ ਬਹੁਤ ਆ, ਵਿਖਾ ਦੋ ਤੋਰੋ ਤੋਰੋ।
ਕਾਲੀ ਡੱਬੀ ਵੈੜ, ਸੋਹਣੀ ਸੁਨੱਖੀ, ਅੰਦਰ ਨੂੰ ਖਿੱਚ ਕੇ ਭੱਜ ਕੇ ਜਾਂਦੀ ਉੱਥੇ ਬੱਧੀ ਸੂਈ ਕਰਕੇ ਬਾਈ ਜੀ।
ਹੱਥੀਂ ਚਵਾਈ ਵਾਲਾ ਥਾਣਾ ਪੂਰਾ,
ਲਓ ਜੀ, ਤੋਰ ਚਾਲ ਕਰਮ ਵਾਲੀ ਸੋਹਣੀ ਆ, ਲੇਵਾ ਆਰਡਰ ਬਹੁਤ ਜ਼ਿਆਦਾ ਚੰਗਾ, ਤਿਆਰੀ ਤੂਰੀ ਕਰਮ ਵਾਲੀ ਨੇ ਬਹੁਤ ਕਰੀ ਆ। ਥਣ ਥੁਣ ਪੂਰਾ ਵਧੀਆ ਸੋਹਣਾ, ਮੋਟਾ ਮੋਟਾ ਮੱਝਾਂ ਵਰਗਾ ਥਣ ਆ ਬਾਈ ਜੀ।
ਹੱਥੀਂ ਚਵਾਈ ਵਾਲੇ ਧਾਰਾਂ ਵੀ ਮਾਰ ਦਿੰਦੇ।
ਨੇੜ ਤੋਂ ਥਣ ਲੇਵਾ ਚੈੱਕ ਕਰ ਲਓ, ਧਾਰਾਂ ਵੇਖੋ ਬਾਈ ਜੀ, ਦੇਖੋ ਜੀ ਤਾਰ ਸੁੱਕ ਨਾਲ ਪੂਰੀ ਮੋਟੀ ਸੋਹਣੀ ਆ ਬਾਈ ਜੀ। ਮੂਹਰਲੇ ਥਣਾਂ ਦੀਆਂ ਫੇਰ ਮਾਰ ਦਿਓ ਜੀ। ਲਓ ਬਾਈ ਜੀ, ਤਸੱਲੀ ਕਰ ਲਓ ਵੀਰ ਮੇਰਿਓ, ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ, ਸੀਲ ਠੰਡੀ ਵਹਿੜ ਆ, ਚੋਣ ਬਹੁਤ ਚੰਗਾ ਲੱਗਿਆ ਕਰਮਾਂ ਵਾਲੀ ਨੂੰ। ਤੇ ਮੁੱਲ ਬਾਈ ਜੀ ਤੋਂ ਆਪਾਂ ਪੁੱਛ ਲੈਂਦੇ ਆ ਜਾਇਜ਼ ਜਾਂ ਕੀ ਆ। ਬਾਈ ਜੀ ਜਾਇਜ਼ ਕਿੰਨੇ ਦੀ ਦੇ ਦਾਂਗੇ ਬਾਈ?
ਪਚਾਸੀ ਹਜ਼ਾਰ ਦੀ ਦੇ ਦਾਂਗੇ।
ਕੋਈ ਹੋ ਜੂ ਮਾਨਤਾਨ?
ਹਾਂ, ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਜੀ ਦੇ ਕਰ ਦਿਆਂਗੇ, ਪਚਾਸੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ, ਆਹ ਮੁੱਲ ਨਹੀਂ ਕਰਦੇ ਹੁੰਦੇ, ਫਿਕਸ ਰੇਟ ਹੀ ਕਰਦੇ ਹੁੰਦੇ ਅਗਲੇ ਫਿਰ
ਮੁੱਲ ਬਾਈ ਜੀ ਬਾਹਲੇ ਵੱਡੇ ਵੀਡੀਓ ਤੇ ਕਰਾਂਗੇ, ਅਗਲੇ ਨੂੰ ਵੀ ਹੁੰਦਾ ਵੀ ਮੁੱਲ ਵੱਧ ਆ।
ਹੁੰਦਾ ਮੱਥਾ ਮਾਰਦਾ ਨਹੀਂ ਕੋਈ ਆ।
ਕੋਈ ਜਾਇਜ਼ ਜੀ, ਅੱਜ ਕੱਲ੍ਹ ਸਾਰੇ ਬੰਦੇ ਸਮਝਦਾਰ ਆ, ਕੁੱਲ ਨੂੰ ਵੀ ਪਤਾ ਵੀ ਪਸ਼ੂ ਕਿੰਨੇ ਦਾ, ਅਣਜਾਣ ਹੈ ਨੀਗਾ ਕੋਈ ਜਿਹੜਾ ਬੰਦਾ ਪਸ਼ੂ ਰੱਖਦਾ ਕਰਦਾ।
ਹਾਂਜੀ ਹਾਂਜੀ, ਜੇਰ ਜੂਰ ਦੀ ਗਾਰੰਟੀ ਹੋਊਗੀ, ਵੀਡੀਓ ਆਪਣੇ ਕੋਲੇ ਬਕਾਇਦਾ ਪਈ ਹੈਗੀ।
ਅੱਛਾ, ਜੇਰ ਦੀ ਵੀਡੀਓ ਤੁਸੀਂ ਆਪਦੇ ਮੋਬਾਈਲ ਦੇ ਵਿੱਚ ਬਣਾ ਲਈ ਸੀ।
ਹੈਗੀ ਹੈਗੀ ਹੈਗੀ, ਜੇ ਕੋਈ ਵੀਰ ਚਾਹੁੰਦਾ ਹੋਊਗਾ ਆਪਾਂ ਉਹਨੂੰ ਸ਼ੇਅਰ ਕਰ ਦਾਂਗੇ।
ਠੀਕ ਆ ਬਾਈ ਜੀ, ਜੇ ਕੋਈ ਵੀਡੀਓ ਮੰਗਾਉਣੀ ਹੋਈ ਤਾਂ ਮੰਗਾ ਲਿਓ ਬਾਈ ਜੀ। ਜੇਰ ਦੀ ਵੀਡੀਓ ਬਾਈ ਜੀ ਉਹਨਾਂ ਕੋਲੇ ਹੈਗੀ ਆ। ਬਾਈ ਜੀ ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ ਤੇ ਕਿਰਪਾ ਕਰਕੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ
ਮੋਬਾਈਲ ਨੰਬਰ ਆਪਣਾ ਬਾਹਠ ਤਿੰਨ ਛਿਆਨਵੇਂ ਜ਼ੀਰੋ ਛਿਹੱਤਰ ਬਹੱਤਰ, ਬਾਹਠ ਤਿੰਨ ਛਿਆਨਵੇਂ ਜ਼ੀਰੋ ਛਿਹੱਤਰ ਬਹੱਤਰ।
ਇੱਕ ਵਾਰੀ ਫਿਰ ਦੱਸ ਦਿਓ। ਲਓ ਬਾਈ ਜੀ, ਇਹ ਵੀਰ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੇ ਅੱਗੇ ਵਾਸਤੇ ਬਾਈ ਜੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕਣਾ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।